ਸਰਕਾਰ ਪ੍ਰਤੀ ਇਹੀ ਰੋਸ ਹੈ ਵੀ ਉਸ ਦਿਨ 26 ਜਨਵਰੀ ਵਾਲੇ ਦਿਨ ਬਾਬਾ ਸਾਹਿਬ ਦੇ ਚੌਂਕ ਨੂੰ ਪੂਰਾ ਇਗਨੋਰ ਕੀਤਾ ਗਿਆ। ਸ਼ਹੀਦ ਆਜ਼ਮ ਭਗਤ ਸਿੰਘ ਜੀ ਦੇ ਸਟੈਚੂ ਤੇ ਫੁੱਲ ਮਾਲਾਵਾਂ ਲਾਈਆਂ ਗਈਆਂ, ਆਲੇ ਦੁਆਲੇ ਝੰਡੀਆਂ ਲਾਈਆਂ ਗਈਆਂ, ਪਰ ਉਸ ਤੋਂ ਥੋੜ੍ਹੀ ਦੂਰ ਜਾ ਕੇ ਨਿਹਾਲ ਸਿੰਘ ਵਾਲਾ ਰੋਡ ਤੇ ਜਦੋਂ ਅਸੀਂ ਬਾਬਾ ਸਾਹਿਬ ਡਾਕਟਰ BR Ambedkar ji ਦੇ ਚੌਂਕ ਦੇ ਵਿੱਚ ਪਹੁੰਚੇ ਤਾਂ ਉੱਥੇ ਜਾ ਕੇ ਮਨ ਨੂੰ ਬੜੀ ਨਿਰਾਸ਼ਾ ਮਿਲੀ। ਜਿਨ੍ਹਾਂ ਦਾ ਦਿਨ ਸੀ, ਉਹਨਾਂ ਦੇ ਮੂਰਤੀ ਜਿੱਥੇ ਮੂਰਤੀ ਸਥਾਪਿਤ ਹੈ ਬਾਬਾ ਸਾਹਿਬ ਦੇ ਚੌਂਕ ਵਿੱਚ, ਕਿਸੇ ਨੇ ਉੱਥੇ ਫੁੱਲ ਮਾਲਾਵਾਂ ਪਾਉਣ ਦਾ ਵੀ ਮਤਲਬ ਕੋਸ਼ਿਸ਼ ਨਹੀਂ ਕੀਤੀ ਤੇ ਨਾ ਉਹ ਚੌਂਕ ਨੂੰ ਸਜਾਉਣ ਦੀ ਕੋਸ਼ਿਸ਼ ਕੀਤੀ। ਪਰ ਕਿਤੇ ਨਾ ਕਿਤੇ ਸਾਨੂੰ ਇਹ ਮਹਿਸੂਸ ਸਰਕਾਰਾਂ ਕਰਾਉਂਦੀਆਂ ਰਹਿੰਦੀਆਂ, ਫਿਰ ਇਹ ਕਹਿ ਦਿੰਦੇ ਆ ਤੁਸੀਂ ਮਤਲਬ ਜਾਤਾਂ ਪਾਤਾਂ ਪ੍ਰਤੀ ਬੋਲਦੇ ਹੋ। ਪਰ ਸਾਨੂੰ ਸਰਕਾਰਾਂ ਤੇ ਇਸ ਗੱਲ ਦਾ ਪੂਰਾ ਰੋਸ ਹੈ ਵੀ ਉਸ ਦਿਨ ਬਾਘੇ ਪੁਰਾਣੇ ਦੇ ਵਿੱਚ ਮਤਲਬ ਇਹ ਹਾਲਾਤ ਸਾਨੂੰ ਵੇਖਣ ਨੂੰ ਮਿਲੇ।
Jagat Sewak ਦੇਖ ਰਹੇ ਸਾਰੇ ਦੋਸਤਾਂ ਮਿੱਤਰਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਜਿਵੇਂ ਤੁਹਾਨੂੰ ਪਤਾ ਹੈ 26 ਜਨਵਰੀ ਲੰਘ ਕੇ ਗਈ ਹੈ, ਗਣਤੰਤਰ ਦਿਵਸ ਜਿਹੜਾ ਲੰਘ ਕੇ ਗਿਆ ਕਿ ਆਪਣੇ ਬਾਘਾ ਪੁਰਾਣਾ ਸ਼ਹਿਰ ਦੇ ਵਿੱਚ ਬੜੀ ਧੂਮ-ਧਾਮ ਨਾਲ ਮਨਾਇਆ ਵੀ ਗਿਆ, ਬਹੁਤ ਹੀ ਵਧੀਆ ਜਿਹੜੇ ਪ੍ਰਬੰਧ ਵੀ ਕੀਤੇ ਗਏ ਸੀ ਤੇ ਬਹੁਤ ਸੋਹਣਾ ਢੰਗ ਦੇ ਨਾਲ ਜਿਹੜਾ 26 ਜਨਵਰੀ ਗਣਤੰਤਰ ਦਿਵਸ ਆਪਣਾ ਜਿਹੜਾ ਮਨਾਇਆ ਗਿਆ ਸੀ ਤੇ ਸ਼ਹਿਰ ਦੇ ਵਿੱਚ ਵੀ ਕਾਫੀ ਸਥਾਨਾਂ ਦੇ ਉੱਤੇ ਜਿਹੜੀ ਸਜਾਵਟ ਕੀਤੀ ਗਈ ਸੀ, ਤਿਰੰਗੇ ਝੰਡਿਆਂ ਨਾਲ ਸ਼ਹਿਰ ਨੂੰ ਸਜਾਇਆ ਵੀ ਗਿਆ ਸੀ ਤੇ ਬਹੁਤ ਵਧੀਆ ਰਿਹਾ ਸੀ। ਤੇ ਉਸੇ ਸੰਬੰਧ ਦੇ ਵਿੱਚ ਅੱਜ ਸਾਡੇ ਨਾਲ ਇੱਥੇ ਅਸ਼ੋਕ ਕੁਮਾਰ ਢੰਡੇ ਜੋ ਕਿ ਆਪਣੇ ਕੋਲੇ ਪਹੁੰਚੇ ਨੇ, ਇਹ ਆਪਣੀ ਕੋਈ ਗੱਲ ਰੱਖਣੀ ਚਾਹੁੰਦੇ ਨੇ 26 ਜਨਵਰੀ ਨੂੰ ਲੈ ਕੇ, ਕੋਈ ਇਹਨਾਂ ਦਾ ਰੋਸ ਹੈਗਾ, ਉਹ ਜਿਹੜਾ ਰੋਸ ਪ੍ਰਗਟਾਉਣਾ ਚਾਹੁੰਦੇ ਨੇ। ਅਸ਼ੋਕ ਕੁਮਾਰ ਢੰਡੇ doctor Bhim Rao Ambedkar welfare society ਦੇ ਪ੍ਰਧਾਨ ਨੇ ਤੇ ਗੁਰੂ ਰਵਿਦਾਸ ਟਾਈਗਰ ਫੋਰਸ ਜਿਹੜੀ ਪੰਜਾਬ ਲੈਵਲ ਤੇ ਜਿਹੜੀ ਇਹਨਾਂ ਦੀ ਬਣੀ ਹੋਈ ਆ, ਤੇ ਉਹਨਾਂ ਦੇ ਜਿਹੜੇ ਮੈਂਬਰ ਵੀ ਨੇ, ਉਹਨਾਂ ਨਾਲ ਵੀ ਬਹੁਤ ਵਧੀਆ ਢੰਗ ਦੇ ਨਾਲ ਇਹ ਵਿਚਰ ਰਹੇ ਨੇ ਤੇ ਉਹਨਾਂ ਨਾਲ ਆਪਾਂ ਗੱਲਬਾਤ ਕਰਦੇ ਹਾਂ ਕਿ ਉਹਨਾਂ ਦਾ ਕੀ ਰੋਸ ਆ ਸਰਕਾਰ ਪ੍ਰਤੀ, ਕੀ ਗੱਲਬਾਤ ਆ, ਕਿਉਂ ਸਾਡੇ ਕੋਲ ਇੱਥੇ ਆਏ ਨੇ। ਆਜੋ ਆਪਾਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਸਭ ਤੋਂ ਪਹਿਲਾਂ ਅਸ਼ੋਕ ਕੁਮਾਰ ਜੀ, ਤੁਹਾਡਾ ਧੰਨਵਾਦ ਹੈ ਜੀ।
ਸਭ ਤੋਂ ਪਹਿਲਾਂ ਤਾਂ ਜੀ ਮੈਂ Jagat Sewak channel ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ, ਜਿਨ੍ਹਾਂ ਨੇ ਮੈਨੂੰ ਅੱਜ ਮੇਰੇ ਸਮਾਜ ਦੀ ਗੱਲ ਰੱਖਣ ਲਈ ਮੌਕਾ ਦਿੱਤਾ।
ਅਸ਼ੋਕ ਕੁਮਾਰ ਜੀ, ਤੁਸੀਂ ਅੱਜ ਇੱਥੇ ਪਹੁੰਚੇ ਹੋ, ਤੁਹਾਡਾ ਰੋਸ ਕੀ ਆ? ਤੁਸੀਂ ਇਹ ਪਹਿਲਾਂ ਆਫਲਾਈਨ ਕਿਹਾ ਸੀਗਾ ਕਿ ਸਾਡਾ ਕੋਈ ਸਰਕਾਰ ਦੇ ਖਿਲਾਫ ਰੋਸ ਆ, ਤੁਹਾਡਾ ਕੀ ਰੋਸ ਆ ਇਹੋ ਜਿਹਾ ਸਰਕਾਰ ਦੇ ਖਿਲਾਫ?
ਦੇਖੋ ਜੀ, ਹੁਣ ਪਹਿਲਾਂ ਤਾਂ ਸਭ ਤੋਂ ਮੈਂ ਇਹ ਕਹਿਣਾ ਚਾਹੁੰਦਾ ਵੀ 26 ਜਨਵਰੀ ਲੰਘ ਗਈ ਹੈ ਤੇ ਉਸ ਦੀਆਂ ਸਾਰੇ ਹੀ ਦੇਸ਼ ਵਾਸੀਆਂ ਨੂੰ ਲੱਖ ਲੱਖ ਵਧਾਈਆਂ ਹੋਣ। ਜਦੋਂ ਅਸੀਂ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਜੀ ਦੇ ਚੌਂਕ ਵਿੱਚ ਦੀ ਲੰਘ ਰਹੇ ਸੀ ਤਾਂ ਮਨ ਬੜਾ ਖੁਸ਼ ਹੋਇਆ। ਸ਼ਹੀਦ ਆਜ਼ਮ ਭਗਤ ਸਿੰਘ ਜੀ ਦੇ ਸਟੈਚੂ ਤੇ ਫੁੱਲ ਮਾਲਾਵਾਂ ਲਾਈਆਂ ਗਈਆਂ, ਆਲੇ ਦੁਆਲੇ ਝੰਡੀਆਂ ਲਾਈਆਂ ਗਈਆਂ ਤੇ ਉਹਨਾਂ ਦੇ ਗਲ ਦੇ ਵਿੱਚ ਹਾਰ ਵੀ ਪਹਿਨਾਏ ਗਏ। ਪਰ ਉਸ ਤੋਂ ਥੋੜ੍ਹੀ ਦੂਰ ਜਾ ਕੇ ਨਿਹਾਲ ਸਿੰਘ ਵਾਲਾ ਰੋਡ ਤੇ ਜਦੋਂ ਅਸੀਂ ਬਾਬਾ ਸਾਹਿਬ ਡਾਕਟਰ BR Ambedkar ji ਦੇ ਚੌਂਕ ਦੇ ਵਿੱਚ ਪਹੁੰਚੇ ਤਾਂ ਉੱਥੇ ਜਾ ਕੇ ਮਨ ਨੂੰ ਬੜੀ ਨਿਰਾਸ਼ਾ ਮਿਲੀ। ਉੱਥੇ ਨਾ ਕੋਈ ਸਾਫ਼ ਸਫਾਈ ਦਾ ਇੰਨਾ ਪ੍ਰਬੰਧ ਸੀਗਾ। ਸਾਡੇ ਸਾਥੀ ਜੋ ਸਾਡੇ ਨਾਲ ਗਏ ਸੀ, ਉਹਨਾਂ ਨੇ ਹੀ ਸਟੈਚੂ ਦੀ ਸਾਫ਼ ਸਫਾਈ ਕੀਤੀ। ਜਿਨ੍ਹਾਂ ਦਾ ਤਾਂ ਦਿਨ ਸੀ 26 ਜਨਵਰੀ 1950 ਨੂੰ, ਸਾਰੇ ਹੀ ਦੇਸ਼ ਵਾਸੀਆਂ ਨੂੰ ਪਤਾ ਹੈ ਕਿ ਇਸ ਦਿਨ ਸਾਡਾ ਸੰਵਿਧਾਨ ਜੋ ਲਾਗੂ ਹੋਇਆ ਸੀ। ਸੰਵਿਧਾਨ ਲਿਖਿਆ ਕਿਹਨਾਂ ਨੇ ਸੀ, ਇਹ ਵੀ ਸਾਰੇ ਦੇਸ਼ ਵਾਸੀਆਂ ਨੂੰ ਪਤਾ ਹੈ ਵੀ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਜੀ ਦਾ ਸੰਵਿਧਾਨ ਲਿਖਿਆ ਸੀ ਤੇ ਉਹ 26 ਜਨਵਰੀ 1950 ਨੂੰ ਸਾਡੇ ਦੇਸ਼ ਵਿੱਚ ਲਾਗੂ ਹੋਇਆ ਸੀ।
ਪਰ ਸਾਡੇ ਮਨ ਦੇ ਵਿੱਚ ਬੜੀ ਇਸ ਗੱਲ ਨੂੰ ਲੈ ਕੇ ਠੇਸ ਪਹੁੰਚੀ ਵੀ ਜਿਨ੍ਹਾਂ ਦਾ ਦਿਨ ਸੀ, ਉਹਨਾਂ ਦੇ ਮੂਰਤੀ ਜਿੱਥੇ ਮੂਰਤੀ ਸਥਾਪਿਤ ਹੈ ਬਾਬਾ ਸਾਹਿਬ ਦੇ ਚੌਂਕ ਵਿੱਚ, ਕਿਸੇ ਨੇ ਉੱਥੇ ਫੁੱਲ ਮਾਲਾਵਾਂ ਪਾਉਣ ਦਾ ਵੀ ਮਤਲਬ ਕੋਸ਼ਿਸ਼ ਨਹੀਂ ਕੀਤੀ ਤੇ ਨਾ ਉਹ ਚੌਂਕ ਨੂੰ ਸਜਾਉਣ ਦੀ ਕੋਸ਼ਿਸ਼ ਕੀਤੀ ਗਈ। ਸਾਡਾ ਤਾਂ ਸਰਕਾਰ ਪ੍ਰਤੀ ਇਹੀ ਰੋਸ ਹੈ ਵੀ ਉਸ ਦਿਨ 26 ਜਨਵਰੀ ਵਾਲੇ ਦਿਨ ਬਾਬਾ ਸਾਹਿਬ ਦੇ ਚੌਂਕ ਨੂੰ ਪੂਰਾ ਇਗਨੋਰ ਕੀਤਾ ਗਿਆ ਤੇ ਉੱਥੇ ਕੋਈ ਵੀ ਮਤਲਬ ਕਿਸੇ ਤਰ੍ਹਾਂ ਦਾ ਵੀ ਪ੍ਰਬੰਧ ਨਹੀਂ ਕੀਤਾ ਗਿਆ।
ਕੋਈ ਵੀ ਮੌਕੇ ਤੇ ਪ੍ਰਸ਼ਾਸਨ ਅਧਿਕਾਰੀ ਉੱਥੇ ਨਹੀਂ ਪਹੁੰਚਿਆ ਉੱਥੇ ਫੁੱਲ ਮਾਲਾ ਪਾਉਣ ਦੇ ਲਈ ਤੇ ਜਾਂ ਸਾਫ਼ ਸਫਾਈ ਦਾ ਕੋਈ ਉੱਥੇ ਦੇਖ ਰੇਖ ਨਹੀਂ ਕੀਤੀ ਗਈ?
ਨਹੀਂ ਜੀ, ਉੱਥੇ ਕੋਈ ਅਧਿਕਾਰੀ ਨਹੀਂ ਪਹੁੰਚਿਆ। ਸਿਰਫ ਮੇਰੀ ਸੰਸਥਾ ਵੱਲੋਂ ਜਿਹੜੇ ਸਾਡੇ ਵੱਲੋਂ ਮੈਸੇਜ ਲਾਏ ਹੋਏ ਸੀਗੇ, ਉਹ ਵੀਰ ਮੇਰੇ ਸਾਥੀ ਮੇਰੇ ਸਾਰੇ ਪਹੁੰਚੇ ਆ। ਅੱਡੋ ਅੱਡ ਹੋਰ ਸੰਸਥਾਵਾਂ ਦੇ ਸਾਥੀ ਸਨ ਮੇਰੇ ਮਾਨਯੋਗ, ਉਹਨਾਂ ਨੇ ਹੀ ਸਟੈਚੂ ਦੀ ਸਾਫ਼ ਸਫਾਈ ਕੀਤੀ ਤੇ ਅਸੀਂ ਉੱਥੇ ਸਟੈਚੂ ਨੂੰ ਸਜਾਇਆ ਉਸ ਦਿਨ। ਤੇ ਉਸ ਤੋਂ ਬਾਅਦ ਦੇ ਵਿੱਚ ਅਸੀਂ ਆਪਣੇ ਤੌਰ ਤੇ ਜਿੰਨਾ ਬਾਬਾ ਸਾਹਿਬ ਦਾ ਮਾਣ ਸਤਿਕਾਰ ਬਣਦਾ ਸੀਗਾ, ਅਸੀਂ ਆਪਣੇ ਤੌਰ ਤੇ ਉਹਨਾਂ ਦੇ ਫੁੱਲ ਮਾਲਾਵਾਂ ਪਾ ਕੇ ਉੱਥੇ ਬਾਬਾ ਸਾਹਿਬ ਦਾ ਮਾਣ ਸਤਿਕਾਰ ਕੀਤਾ। ਪਰ ਕਿਤੇ ਨਾ ਕਿਤੇ ਸਾਨੂੰ ਇਹ ਮਹਿਸੂਸ ਸਰਕਾਰਾਂ ਕਰਾਉਂਦੀਆਂ ਰਹਿੰਦੀਆਂ, ਫਿਰ ਇਹ ਕਹਿ ਦਿੰਦੇ ਆ ਤੁਸੀਂ ਮਤਲਬ ਜਾਤਾਂ ਪਾਤਾਂ ਪ੍ਰਤੀ ਬੋਲਦੇ ਹੋ। ਫਿਰ ਕਿਤੇ ਨਾ ਕਿਤੇ ਸਾਨੂੰ ਅਹਿਸਾਸ ਕਰਾਇਆ ਜਾਂਦਾ ਜ਼ਰੂਰ ਵੀ ਤੁਸੀਂ ਇੱਕ ਵੱਖ ਧੜੇ ਹੋ, ਤੁਸੀਂ ਇੱਕ ਵੱਖ ਧੜਾ ਹੋ ਸਾਡੇ ਨਾਲੋਂ। ਇਹ ਸਾਨੂੰ ਅਹਿਸਾਸ ਕਰਾਇਆ ਜਾਂਦਾ ਤਾਂ ਸਾਨੂੰ ਬੋਲਣਾ ਪੈਂਦਾ ਹੈ, ਨਹੀਂ ਤਾਂ ਸਾਡਾ ਸਮਾਜ ਤਾਂ ਕਿਸੇ ਵੀ ਪ੍ਰਤੀ, ਕਿਸੇ ਵੀ ਧਰਮ ਦੇ ਪ੍ਰਤੀ ਜਾਂ ਕਿਸੇ ਦੇ ਪ੍ਰਤੀ ਵੀ ਕੋਈ ਟੀਕਾ ਟਿੱਪਣੀ ਨਹੀਂ ਕਰਦਾ। ਅਸੀਂ ਸਾਰਿਆਂ ਨਾਲ ਸਾਂਝੇ ਤਿਉਹਾਰ ਮਨਾਉਂਦੇ ਹਾਂ, ਸਾਰਿਆਂ ਦੇ ਨਾਲ ਮਿਲ ਬੈਠ ਕੇ ਬਹਿੰਦੇ ਹਾਂ, ਅਸੀਂ ਸਾਰਿਆਂ ਦੀਆਂ ਖੁਸ਼ੀਆਂ ਦੇ ਵਿੱਚ, ਗਮੀਆਂ ਦੇ ਵਿੱਚ ਅਸੀਂ ਜਾਂਦੇ ਹਾਂ। ਪਰ ਸਾਨੂੰ ਸਰਕਾਰਾਂ ਤੇ ਇਸ ਗੱਲ ਦਾ ਪੂਰਾ ਰੋਸ ਹੈ ਵੀ ਉਸ ਦਿਨ ਬਾਘੇ ਪੁਰਾਣੇ ਦੇ ਵਿੱਚ ਮਤਲਬ ਇਹ ਹਾਲਾਤ ਸਾਨੂੰ ਵੇਖਣ ਨੂੰ ਮਿਲੇ। ਬਾਬਾ ਸਾਹਿਬ ਦਾ ਦਿਨ ਹੋਵੇ ਤੇ ਬਾਬਾ ਸਾਹਿਬ ਨੂੰ ਸਾਰੇ ਹੀ ਇਗਨੋਰ ਕਰ ਦੇਣ। ਸਾਡਾ ਮਨ, ਸਾਡੇ ਰਵਿਦਾਸੀਆ ਸਮਾਜ ਦੇ ਵਿੱਚ, ਸਾਡੀ ਸਾਰੀ ਕੌਮ ਦੇ ਵਿੱਚ ਇਸ ਮਤਲਬ ਗੱਲ ਦਾ ਪੂਰਾ ਰੋਸ ਹੈ ਜੀ, ਮਤਲਬ ਉਸ ਦਿਨ ਸਾਡੇ ਨਾਲ ਇਸ ਤਰ੍ਹਾਂ ਕਿਉਂ ਕੀਤਾ ਗਿਆ।
ਜਿਵੇਂ ਆਪਾਂ ਕਹਿ ਸਕਦੇ ਹਾਂ ਕਿ ਧਾਰਮਿਕ ਜਿਵੇਂ ਤੁਸੀਂ ਧਾਰਮਿਕ ਜਿਹੜੀਆਂ ਜਥੇਬੰਦੀਆਂ ਦੀ ਗੱਲ ਕੀਤੀ ਵੀ ਸਾਡਾ ਧਰਮ ਨਾਲ ਕਿਸੇ ਨਾਲ ਕੋਈ ਰੋਸ ਨਹੀਂ ਗਾ। ਧਰਮ ਦੀ ਗੱਲ ਤਾਂ ਅਸ਼ੋਕ ਜੀ ਇੱਕ ਪਾਸੇ ਰੱਖ ਦਈਏ, ਇਹ ਤਾਂ ਸੰਵਿਧਾਨ ਜਿਨ੍ਹਾਂ ਨੇ ਲਿਖਿਆ ਹਨਾ, ਉਹ ਤਾਂ ਕਾਨੂੰਨ ਤਾਂ ਸਾਰਿਆਂ ਲਈ ਇੱਕ ਆ। ਉਹਨਾਂ ਲਈ ਜੇ ਕਹਿ ਦਈਏ ਕਿ ਆਪਾਂ ਧਰਮ ਦੇ ਪ੍ਰਤੀ ਤਾਂ ਕਿਸੇ ਨੂੰ ਕਹਿ ਸਕਦੇ ਹੋ, ਕੋਈ ਉਹ ਸਿੱਖ ਆ, ਕੋਈ ਹਿੰਦੂ ਆ ਜਾਂ ਮੁਸਲਮਾਨ ਆ, ਇਹ ਚੀਜ਼ਾਂ 'ਚ ਲੋਕ ਪੈਂਦੇ ਆ, ਕਈ ਲੋਕ ਪੈਂਦੇ ਆ, ਜ਼ਿਆਦਾਤਰ ਤਾਂ ਇਹ ਚੀਜ਼ਾਂ ਨੂੰ ਇਗਨੋਰ ਕਰਦੇ ਆ। ਪਰ ਜਿਨ੍ਹਾਂ ਨੇ ਕਾਨੂੰਨ ਲਿਖਿਆ ਉਹ ਤਾਂ ਇੱਕ ਹੀ ਆ ਨਾ ਸਾਰਿਆਂ ਲਈ, ਉਹਨਾਂ ਲਈ ਤਾਂ ਫਿਰ ਦੇਖ ਰੇਖ ਕਰਨੀ ਬਣਦੀ ਸੀ।
ਦੇਖੋ ਜੀ, ਸਾਰੀ ਦੁਨੀਆ ਨੂੰ ਹੀ ਇਸ ਗੱਲ ਦਾ ਪਤਾ ਹੈ। ਅੱਜ ਸਾਡਾ ਹਿੰਦੁਸਤਾਨ ਚੱਲ ਰਿਹਾ ਹੈ, ਸਾਡਾ ਸੰਵਿਧਾਨ ਦੇ ਤੌਰ ਤੇ ਚੱਲ ਰਿਹਾ ਨਾ। ਉਹ ਸੰਵਿਧਾਨ ਲਿਖਿਆ ਕਿਹਨਾਂ ਨੇ? ਬਾਬਾ ਸਾਹਿਬ ਡਾਕਟਰ BR Ambedkar ji ਨੇ। ਤੇ ਜੇ ਅੱਜ ਤੋਂ ਹੀ, ਹੁਣ ਤੋਂ ਜੇ ਸਾਡੀਆਂ ਸੰਸਥਾਵਾਂ ਹੁੰਦਿਆਂ ਹੋਏ, ਸਾਡੇ ਸਮਾਜ ਹੁੰਦੇ ਹੋਣ ਦੇ ਬਾਵਜੂਦ ਵੀ ਸਾਨੂੰ ਹੁਣ ਤੋਂ ਇਗਨੋਰ ਇਸ ਤਰ੍ਹਾਂ ਕਰਨ ਲੱਗ ਗਏ, ਤਾਂ ਸਾਡੇ ਮਨਾਂ ਦੇ ਵਿੱਚ ਤਾਂ ਅੱਗੇ ਤੋਂ ਵੀ ਰੋਸ ਜ਼ਿਆਦਾ ਵਧੇਗਾ।
ਅਤੇ ਅਸੀਂ ਤਾਂ ਇਹੀ ਚਾਹੁੰਦੇ ਹਾਂ ਵੀ ਸਰਕਾਰਾਂ ਇਸ ਵੱਲ ਪੂਰਾ ਧਿਆਨ ਦੇਣ, ਤਾਂ ਜੋ ਇਹ ਮਤਲਬ ਇਸ ਤਰ੍ਹਾਂ ਕਰਦੇ ਆ, ਇਸ ਤਰ੍ਹਾਂ ਨਹੀਂ ਹੋਣਾ ਚਾਹੀਦਾ। ਬਾਬਾ ਸਾਹਿਬ ਦਾ ਜੋ ਬਣਦਾ ਮਾਣ ਸਤਿਕਾਰ ਹੈ, ਜੋ ਉਹਨਾਂ ਦੇ ਦਿਨ ਆਉਂਦੇ ਆ, ਉਹ ਪ੍ਰੋਪਰ ਤਰੀਕੇ ਨਾਲ, ਵਧੀਆ ਤਰੀਕੇ ਨਾਲ ਸਰਕਾਰ ਮਨਾਵੇ, ਤਾਂ ਜੋ ਸਾਡੇ ਸਮਾਜ ਨੂੰ ਵੀ ਇਸ ਗੱਲ ਦੀ ਖੁਸ਼ੀ ਹੋਵੇ। ਇੱਕ ਗੱਲ ਮੈਂ ਤੁਹਾਡੇ ਮਾਧਿਅਮ ਰਾਹੀਂ ਹੋਰ ਰੱਖਣੀ ਚਾਹੁੰਦਾ ਹਾਂ। ਸਾਡੇ ਮਾਨਯੋਗ CM ਸਾਹਿਬ ਸਰਦਾਰ ਭਗਵੰਤ ਸਿੰਘ ਜੀ ਮਾਨ ਵੱਲੋਂ ਇੱਕ ਸਰਕਾਰ ਬਣਦੇ ਸਾਰ ਹੀ ਇਹ ਕਿਹਾ ਗਿਆ ਸੀਗਾ ਵੀ ਜਿੰਨੇ ਵੀ ਸਰਕਾਰੀ ਅਦਾਰੇ ਹੋਣਗੇ, ਉਹਨਾਂ ਵਿੱਚ ਬਾਬਾ ਸਾਹਿਬ ਅਤੇ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਜੀ ਦੀਆਂ ਫੋਟੋ ਲਗਾਏ ਜਾਣਗੇ। ਪਰ ਮੈਂ ਅਕਸਰ ਹੀ ਪਬਲਿਕ ਨਾਲ ਆਉਂਦਾ ਜਾਂਦਾ ਰਹਿੰਦਾ ਹਾਂ, ਆਮ ਹੀ ਦਫ਼ਤਰਾਂ ਵਿੱਚ ਜਾਂਦਾ ਰਹਿੰਦਾ ਹਾਂ, ਪਰ ਉਹ ਵੀ CM ਸਾਹਿਬ ਦੇ ਵੀ ਮਤਲਬ ਜੋ ਉਹਨਾਂ ਨੇ ਆਦੇਸ਼ ਦਿੱਤੇ ਆ, ਉਹਨਾਂ ਦੀ ਵੀ ਕਿਸੇ ਨੇ ਪਾਲਣਾ ਨਹੀਂ ਕੀਤੀ ਚੰਗੀ ਤਰ੍ਹਾਂ। ਬਹੁਤ ਦਫ਼ਤਰ ਹੈਗੇ ਆ ਜਿਨ੍ਹਾਂ ਦੇ ਵਿੱਚ ਬਾਬਾ ਸਾਹਿਬ ਔਰ ਸ਼ਹੀਦ ਆਜ਼ਮ ਭਗਤ ਸਿੰਘ ਜੀ ਦੇ ਫੋਟੋ ਨਹੀਂ ਲਗਾਏ ਗਏ ਹਜੇ ਤੱਕ।
ਕਾਫੀ ਦਫ਼ਤਰਾਂ ਦੇ ਵਿੱਚ ਦੇਖਣ ਨੂੰ ਇਹ ਮਿਲਿਆ, ਕੁਛ ਦਫ਼ਤਰ ਹੈ ਵੀ ਜਿੱਥੇ ਲੱਗੇ ਆ, ਪਰ ਜ਼ਿਆਦਾਤਰ ਤਾਂ ਫੋਟੋਆਂ ਨਹੀਂ ਲੱਗੀਆਂ। ਪਰ ਅਸ਼ੋਕ ਜੀ, ਇੱਕ ਮੈਂ ਸਵਾਲ ਹੋਰ ਪੁੱਛਣਾ ਚਾਹੁੰਦਾ ਤੁਹਾਨੂੰ ਕਿ 26 ਜਨਵਰੀ ਲੰਘੇ ਨੂੰ ਤਕਰੀਬਨ ਤਕਰੀਬਨ ਬਾਹਲਾ ਨਹੀਂ ਤਾਂ 10 ਦਿਨ ਹੋ ਗਏ, ਤੇ ਤੁਸੀਂ ਪਹਿਲਾਂ ਕਿਉਂ ਨਹੀਂ ਇਸ ਗੱਲ ਤੇ ਬੋਲੇ, ਅੱਜ ਹੀ ਕਿਉਂ?
ਸਾਨੂੰ ਟਾਈਮ ਨਹੀਂ ਲੱਗਾ ਜੀ, ਸਾਡੇ ਕੁਛ ਆਪਦੇ ਰੁਝੇਵੇਂ ਸਨ, ਸਾਡੀਆਂ ਆਪਦੀਆਂ ਕੁਛ ਮੀਟਿੰਗਾਂ ਸਨ, ਜਿਨ੍ਹਾਂ ਦੇ ਕਰਕੇ ਅਸੀਂ ਇਹ ਗੱਲ ਨਹੀਂ ਸਮਾਜ ਦੇ ਵਿੱਚ ਰੱਖ ਸਕੇ। ਸਾਡੇ ਰੁਝੇਵਿਆਂ ਕਰਕੇ ਅਸੀਂ ਸਮਾਜ ਦੇ ਅੱਗੇ, ਸਾਨੂੰ ਅੱਜ ਮੌਕਾ ਮਿਲਿਆ ਤੁਹਾਡੇ ਮਾਧਿਅਮ ਰਾਹੀਂ ਗੱਲ ਰੱਖਣ ਦਾ, ਤਾਂ ਅਸੀਂ ਆਪਦਾ ਉਹ ਜੋ ਰੋਸ ਸੀਗਾ ਤੁਹਾਡੇ ਚੈਨਲ ਰਾਹੀਂ ਅਸੀਂ ਸਰਕਾਰ ਤੱਕ ਪਹੁੰਚਾਉਣਾ ਚਾਹੁੰਦੇ ਹਾਂ।
ਅੱਗੇ ਹੁਣ ਮਤਲਬ ਇਹ ਤਾਂ ਚਲੋ ਹੁਣ ਇੱਕ ਜਿਹੜਾ ਟਾਈਮ ਲੰਘ ਗਿਆ, ਪਿਛਲੇ ਟਾਈਮ ਨੂੰ ਤਾਂ ਕੋਈ ਮੋੜ ਕੇ ਨਹੀਂ ਲਿਆ ਸਕਦਾ। ਅੱਗੇ ਤੋਂ ਤੁਹਾਡਾ ਕੀ ਸੁਨੇਹਾ ਹੈ ਸਰਕਾਰ ਨੂੰ?
ਦੇਖੋ ਜੀ, ਸਰਕਾਰ ਨੂੰ ਇਹੀ ਬੇਨਤੀ ਕਰਦੇ ਹਾਂ ਵੀ ਅੱਗੇ ਤੋਂ ਇਸ ਤਰ੍ਹਾਂ ਦੀ ਗੱਲ ਨਾ ਹੋਵੇ, ਸਾਨੂੰ ਇਕੱਠੇ ਨਾ ਹੋਣਾ ਪਵੇ। ਮਤਲਬ ਸਾਨੂੰ ਇਸ ਗੱਲ ਦੱਸਣ ਵਾਸਤੇ ਸਾਨੂੰ ਇਕੱਠੇ ਨਾ ਹੋਣਾ ਪਵੇ, ਤੁਸੀਂ ਉਹ ਕਰੋ, ਕਿਉਂਕਿ ਸਰਕਾਰ ਦੇ ਖੁਦ ਦੇ ਫਰਜ਼ ਬਣਦੇ ਆ ਵੀ ਅਸੀਂ ਮਤਲਬ ਇਹਨਾਂ ਰਹਿਬਰਾਂ ਦਾ ਸਤਿਕਾਰ ਕਰੀਏ, ਜਿਨ੍ਹਾਂ ਦੇ ਸਿਰ 'ਤੇ ਦੇਸ਼ ਚੱਲਦਾ, ਜਿਨ੍ਹਾਂ ਦੇ ਸਿਰ 'ਤੇ, ਜਿਨ੍ਹਾਂ ਦੇ ਕਾਨੂੰਨ ਦੇ ਸਿਰ 'ਤੇ ਸਾਰੇ ਮੌਜਾਂ ਮਾਣ ਰਹੇ ਅੱਜ ਦੇਸ਼ ਦੇ ਵਿੱਚ। ਅਸੀਂ ਨਹੀਂ ਚਾਹੁੰਦੇ ਗੇ ਵੀ ਸਾਡਾ ਸਮਾਜ ਇਕੱਠਾ ਹੋ ਕੇ ਕੋਈ ਸੰਘਰਸ਼ ਵਿੱਢੇ ਇਸ 'ਤੇ। ਅਸੀਂ ਤਾਂ ਬੇਨਤੀ ਕਰਦੇ ਹਾਂ ਸਰਕਾਰ ਨੂੰ ਵੀ ਆਉਣ ਵਾਲੇ ਸਮਿਆਂ ਦੇ ਵਿੱਚ ਜੋ ਬਾਬਾ ਸਾਹਿਬ ਦੇ ਜੋ ਵੀ ਦਿਨ ਆਉਂਦੇ ਹਨ, ਉਹਨਾਂ ਨੂੰ ਪੂਰਾ ਮਾਣ ਸਤਿਕਾਰ ਨਾਲ ਮਨਾਇਆ ਜਾਵੇ, ਤਾਂ ਕਿ ਸਾਨੂੰ ਵੀ ਪਤਾ ਲੱਗੇ ਵੀ ਠੀਕ ਹੈ, ਸਾਡੇ ਰਹਿਬਰਾਂ ਦਾ ਸਰਕਾਰਾਂ ਪ੍ਰੋਪਰ ਮਾਣ ਸਨਮਾਨ ਕਰਦੀਆਂ ਨੇ।
ਬਿਲਕੁਲ ਜੀ, ਇਹਨਾਂ ਦਾ ਇਹੀ ਰੋਸ ਹੈ। ਤੁਸੀਂ ਗੱਲਬਾਤ ਸਾਰੀ ਸੁਣ ਹੀ ਲਈ। ਇਹਨਾਂ ਦਾ ਰੋਸ ਹੈਗਾ ਕਿ ਡਾਕਟਰ ਭੀਮ ਰਾਓ ਅੰਬੇਦਕਰ ਜਿਨ੍ਹਾਂ ਨੇ ਸੰਵਿਧਾਨ ਲਿਖਿਆ ਜੀ, ਉਹਨਾਂ ਦੀ 26 ਜਨਵਰੀ ਗਣਤੰਤਰ ਦਿਵਸ ਜਿਸ ਦਿਨ ਤੋਂ ਸੰਵਿਧਾਨ ਲਾਗੂ ਹੋਇਆ ਵੀ ਉਹਨਾਂ ਦੀ ਕੋਈ ਪੁੱਛ ਗਿੱਛ ਨਹੀਂ ਹੋਈ। ਜਿਹੜਾ ਉਹਨਾਂ ਦਾ ਇੱਥੇ ਬਾਘਾ ਪੁਰਾਣਾ ਦੇ ਵਿੱਚ ਸਟੈਚੂ ਬਣਿਆ ਹੋਇਆ ਵਾ, ਉੱਥੇ ਕੋਈ ਸਾਫ਼ ਸਫਾਈ ਨਹੀਂ ਹੋਈ ਤੇ ਕੋਈ ਫੁੱਲ ਮਾਲਾਵਾਂ ਜਿਹੜੀਆਂ ਭੇਟ ਨਹੀਂ ਹੋਈਆਂ ਉਹਨਾਂ ਨੂੰ, ਜਿਹੜੇ ਫੁੱਲਾਂ ਦੇ ਹਾਰ ਨਹੀਂ ਪਾਏ ਗਏ, ਤੇ ਪ੍ਰਸ਼ਾਸਨ ਅਧਿਕਾਰੀ ਨੇ ਕਿਸੇ ਨੇ ਵੀ ਸਾਡੀ ਇਹਨਾਂ ਦੀ ਕਹਿਣ ਦਾ ਮਤਲਬ ਕੋਈ ਸਾਰ ਨਹੀਂ ਲਈ। ਤਾਂ ਦੇਖਦੇ ਹਾਂ ਅੱਗੇ, ਅਗਲੇ ਵਾਰ ਤੋਂ ਦੇਖਾਂਗੇ, ਜੋ ਅੱਗੇ 26 ਜਨਵਰੀ ਆਊਗੀ ਉਦੋਂ ਦੇਖਦੇ ਹਾਂ, ਜਾਂ ਕੋਈ ਹੋਰ ਆਉਂਦਾ ਜੋ ਦਿਨ ਤਿਉਹਾਰ ਆਉਂਦਾ ਵਾ ਜੋ ਦੇਸ਼ ਦੇ ਮਤਲਬ ਦੇਸ਼ ਭਗਤੀ ਨਾਲ ਰਿਲੇਟਡ ਹੋਵੇ, ਤਾਂ ਉਹਦੇ ਵਿੱਚ ਕਿੰਨਾ ਕੁ ਜਿਹੜਾ ਜਾ ਕੇ ਜਿਹੜਾ ਡਾਕਟਰ ਭੀਮ ਰਾਓ ਅੰਬੇਦਕਰ ਜੀ ਦਾ ਜਿਹੜਾ ਬੁੱਤ ਨੂੰ, ਚੌਂਕ ਨੂੰ ਜਿਹੜਾ ਸਜਾਉਣ ਦੀਆਂ ਜਿਹੜੀਆਂ ਅੱਗੇ ਤੋਂ ਜਿਹੜੀਆਂ ਹੋਣਗੀਆਂ ਇਹ ਪ੍ਰਬੰਧ ਹੋਣਗੇ, ਉਹ ਦੇਖਿਆ ਜਾਊਗਾ। ਉਮੀਦ ਕਰਦੇ ਤੁਸੀਂ ਇਸ ਗੱਲਬਾਤ ਨੂੰ ਸ਼ੇਅਰ ਜ਼ਰੂਰ ਕਰੋਗੇ, ਸਾਡਾ ਪੇਜ ਫੋਲੋ ਕਰੋਗੇ। ਕੈਮਰਾਮੈਨ ਰਵੀ ਦੇ ਨਾਲ ਮੈਂ ਸ਼ਿਵਪ੍ਰੀਤ ਸਿੰਘ, ਬਾਘਾ ਪੁਰਾਣਾ।